ਮਿੱਤਰੋ, ਆਹ ਟਰੈਕ ਤੇ ਕੱਲ ਤੁਸੀਂ ਐ ਲਾ ਲਓ ਤੀਹ ਤੋਂ ਪੈਂਤੀ ਗੇੜੇ ਲੱਗੇ ਹੋਏ ਆ ਆਹੀ ਟਰੈਕ ਤੇ ਜਮਾ। ਇੱਥੇ ਤੁਸੀਂ ਐ ਲਾ ਲਓ ਬੱਸ ਹੋਈ ਹੋਈ ਆ ਟਰੈਕਟਰਾਂ ਦੀ। ਤੇ ਅੱਜ ਦੁਬਾਰੇ ਕਰਾਇਆ ਮੁਕਾਬਲਾ ਅਸੀਂ। ਆ jagga boss ਵਾਲਾ ਹਾਲੈਂਡ ਅਰਜਨ ਹੈਗਾ ਜਿਹੜਾ ਚੱਲੀ ਜਾਂਦਾ, ਮਿੱਟੀ ਤੁਰਨ ਨਹੀਂ ਦਿੰਦੀ ਤਵੀਆਂ ਨੂੰ। ਠੀਕ ਆ ਮਿੱਤਰੋ ਜਮਾ। ਹੋ ਜਿਹੜਾ ਬਾਲਾ ਪੋਲਾ ਹੋ ਗਿਆ ਯਾਰ, ਬਾਲਾ ਪੋਲਾ ਗਾ। ਮਿੱਟੀ ਦੇਖੀ ਉਧਰ ਤਵੀਆਂ ਨਾਲ। ਸਾਰਾ ਰਾਉਂਡ ਰੂੰਡ ਲਵਾਏ ਸੀਗੇ ਚੈੱਕ ਵਾਸਤੇ। ਗੇਲੀ ਗੇਅਰ ਕਿਹੜਾ ਸੀ ਓਏ? ਚੌਥਾ, ਤੀਜਾ ਲਾ ਲਾ ਤੀਜਾ। ਉਹ ਤੁਰੂਗਾ, ਸਲਿੱਪ ਘੱਟ ਦਿਓ। ਚੌਥਾ ਮੀਡੀਅਮ ਸੀ ਮਿੱਤਰੋ, ਤੀਜਾ ਮੈਨੂੰ ਲੱਗਾ ਬਹੁਤ ਤਗੜਾ ਪਰਫਾਰਮੈਂਸ ਆ ਯਾਰ ਇਹਦੀ। ਸਰਾ ਬਾਈ ਹੁਣ ਪਤਾ ਨਹੀਂ ਕਿਹੜਾ ਲਾਇਆ, ਹੁਣ ਤੀਜਾ ਲਵਾਇਆ ਇਹ ਤੋਂ। ਪਹਿਲਾਂ ਗੇੜੇ ਹੀ ਬਹੁਤ ਆਉਂਦਾ ਸੀ ਟਾਇਰਾਂ ਨੂੰ, ਦਬਦਾ ਹੀ ਨਹੀਂ ਚੌਥੇ 'ਚ ਵੀ ਹਨਾ। ਹੋਇਆ ਅੱਜ ਤਾਂ
ਚੱਕਰ ਨਹੀਂ ਤੋੜਦਾ ਹਨਾ।
ਕੰਮ ਕਰਾਇਆ ਹੋਇਆ।
ਜੱਗੇ ਦੇ ਹੱਥ ਲੱਗਿਆ ਉਰੇ।
ਇੱਕ ਗੇੜਾ ਚੌਥੇ 'ਚ ਲਾ ਲੂ ਹੈਂ, ਅਗਲਾ ਚੌਥੇ 'ਚ ਲਵਾ ਲਈ,
ਦੂਜਾ ਵੀ ਧੱਕੇ ਜਾ ਕੱਲ ਇੱਕ ਇੱਕੀ ਚ ਗੇੜਾ ਲਾਇਆ ਉਹਨਾਂ ਨੇ। ਆਪਣੇ ਵਾਲਾ ਤਾਂ ਤੁਰਦਾ ਵੀ ਨਹੀਂ ਬਈ ਇੱਥੇ। ਨਹੀਂ ਤੁਰਦਾ ਮੇਰਾ ਇਹ ਲਾ ਦੂਗਾ ਦੂਜੇ ਤੇ ਵੀ ਸਲਿੱਪ ਹੀ ਮਾਰੀ ਜਾਊ ਉਹ।
ਦੂਜੇ 'ਚ ਲਾ ਲਈ, ਦੂਜੇ 'ਚ। ਕੱਲ ਪੀਪੀ ਵਾਲੇ ਨੇ ਵੀ ਵਧੀਆ ਲਾਈ, ਅਸੀਂ ਦੋ ਪੰਜ 'ਚ।
ਪਾਣੀ ਆ ਬਾਈ ਜੀ ਉਹਨਾਂ ਦੇ।
ਪਾਣੀ ਦਾ ਹੈਗਾ, ਪਤਾ ਤਾਂ ਲੱਗ ਜੂ ਕਿੰਨਾ ਕੁ ਫਰਕ ਆ ਸਿੰਪਲ ਦਾ। ਆਹਾ ਗੇੜਾ ਸੀ ਤੀਜੇ ਮੀਡੀਅਮ ਸੀ, ਹੁਣ ਚੌਥੇ ਚ ਆ। ਤੀਜੇ ਚ ਤੁਹਾਨੂੰ ਟਾਈਮ ਦੱਸ ਦਿੰਨੇ। tractor ਟੱਪ ਕਿੰਨੇ ਚਲਾਇਆ? ਇੱਕ ਪੰਜਾਹ ਚਲਾਇਆ ਤੀਜੇ ਮੀਡੀਅਮ ਚ, ਹੁਣ ਚੌਥੇ ਚ। ਇਹ ਤੋਂ ਡੂੰਗੀਆਂ ਤਾਂ ਨਹੀਂ ਜਾਂਦੀਆਂ ਤਵੀਆਂ ਤੋਂ ਬਾਅਦ ਕਦੇ। ਕੱਲ ਲਾਲਾ ਤੂੰ ਤੀਹ ਗੇੜੇ ਤੇ ਲੱਗਿਆ ਹੋਣਗੇ ਆਹ tractor ਹੀ। ਉੱਥੇ ਟੋਆ ਹੈਗਾ ਹੁਣ ਜਿੱਥੇ ਦਬਦਾ, ਮੰਨਣੀ ਪਊ ਗੱਲ।
ਮੇਰੇ ਵਾਲਾ ਵੀ ਤੁਰਿਆ ਹੀ ਆ, ਲਿਫਟ ਚੱਕ ਕੇ ਲਾ ਦੀ।
ਲਿਫਟ ਜਮਾ ਥੱਲੇ ਸਿੱਟ ਕੇ ਲਾਏ ਹੋਏ ਗੇੜੇ, ਮੈਂ ਤੁਹਾਨੂੰ ਦੱਸਦਾ ਮੋਡੀਫਾਈ ਦੇ। ਨਾਨ ਮੋਡੀਫਾਈ ਨੂੰ ਆਪਾਂ ਥੋੜੀ ਜਿਹੀ ਮੋਹ ਤੇ ਰਿਆਇਤ ਦੇਵਾਂਗੇ, ਕਿਉਂਕਿ ਇੰਨੀ ਪੀਕ 'ਚ ਕੋਈ tractor ਨਹੀਂ ਤੁਰਦਾ ਜਿਹੜਾ ਨਾਨ ਮੋਡੀਫਾਈ ਹੋਊ। ਤੁਸੀਂ ਆਹ ਦੇਖੋ, ਮਿੱਟੀ ਦੇਖ ਲਓ ਜਰਾ।
ਕਮਾਲ ਵਾਲੀ ਚੀਜ਼ ਹੁੰਦੀ ਆ ਵੀਰੇ ਮੋਡੀਫਿਕੇਸ਼ਨ। ਆਪਣੇ ਵਾਲਾ ਵੈਸੇ ਕੱਲ ਉਰੇ ਪਹਿਲੇ ਨੰਬਰ ਤੇ ਆਇਆ ਸੀ, ਅੱਜ ਪਹਿਲਾ ਹਿੱਸਾ ਨਹੀਂ, ਕਿਉਂਕਿ ਇਹਨਾਂ ਨੇ ਟਾਇਰਾਂ 'ਚ ਪਾਣੀ ਪਾਇਆ, ਆਪਾਂ ਪਾਉਂਦੇ ਨਹੀਂ। ਆਪਣਾ ਯਾਰ ਖੇਤੀ ਵਾਸਤੇ ਕਾਹਨੂੰ ਖਰਾਬ ਕਰਨਾ ਵਿਚਾਰਿਆਂ ਨੂੰ, ਕਿਉਂਕਿ ਜਿਗਰੇ ਵਾਲੀ ਚੀਜ਼ ਚਾਹੀਦੀ ਆ। ਕਿੰਨਾ ਹੋ ਗਿਆ ਗੁਰਜੀਤ ਓਏ? ਕਿੰਨਾ ਟਾਈਮ ਆ? ਇੱਕ ਪਹਿਲਾਂ ਪੰਜਾਹ ਸੀ, ਪੰਦਰਾਂ ਸਕਿੰਟਾਂ ਦਾ ਫਰਕ ਪੈ ਗਿਆ ਨਾ, ਇੱਕ ਪੈਂਤੀ। ਹੁਣ ਅਗਲਾ tractor ਵਾੜਦੇ ਆ ਫਾਰਮ ਸੱਠ। ਬਹੁਤ ਸੋਹਣੀ ਪਰਫਾਰਮੈਂਸ ਸੀ, ਜੈਨੂਅਨ ਪਰਫਾਰਮੈਂਸ ਸੀ ਇਹ। ਤਵੀਆਂ ਕੀ ਮਿੱਟੀ ਭਰੀ ਪਈ ਆ। ਕਿਆ ਜਮਾ ਵੀ ਨਹੀਂ ਭੈਣ ਜੀ, ਤੂੰ ਕੀ ਕਰਦਾ ਉਰੇ?
ਮੈਂ ਸੱਟਾਂ ਤੇ ਸਪਰੇਅ ਜੀ ਮਾਰੀ ਜਾਂਦਾ। ਹਾਂ, ਇਹਨੂੰ ਕਹਿੰਦੇ ਕਿਉਂ ਉਹ ਕਰਦਾ, ਘਰੇ ਲੈ ਜਾ।
ਬਹੁਤ ਜ਼ੋਰ ਆ ਇਹ ਚ।
ਭੈਣ ਚੋਦ ਤੂੰ ਤਾਂ ਐ ਕਰਦਾ ਸੀਗਾ।
ਗੇਲੀ ਨੇ ਸਿਰਾ ਲਾਇਆ ਅੱਜ ਤਾਂ।
ਹੈਂ?
ਮਿੱਟੀ ਬਾਹਲੀ ਪੋਲੀ ਹੋ ਰਹੀ ਆ, ਤੇਰਾ ਪੈਰ ਵੀ ਖੁੱਭ ਜੂ। ਇਹ ਵਿਦਆਊਟ ਮੋਡੀਫਿਕੇਸ਼ਨ ਇਹਦੀ ਰੇਸ਼ ਵੀ ਨਹੀਂ ਖੋਲੀ। ਇੱਧਰ ਵਾਲੀ ਕਰ ਲੈ ਯਾਰ, ਲਈ ਤਾਂ ਜਾਂਦਾ। ਇਹਦਾ ਕਿਹੜਾ ਕੋਈ ਕੰਮ ਕਰਾਇਆ? ਆਹ ਤਾਂ ਤਿਆਰ ਕਰਾਇਆ ਹੋਇਆ,
ਇਹ ਹੁਣ ਕੀ ਕਰਕੇ
jagga boss ਤੋਂ ਤਿਆਰ ਕਰਾਇਆ ਇਹ, ਗੁਰਦਾਸਪੁਰ ਤੋਂ ਕੰਮ ਕਰਾਇਆ ਇਹਦਾ।
ਕਦੋਂ ਕਦੋਂ
ਮੈਨੂੰ ਤਾਂ ਵਾਹਵਾ ਟਾਈਮ ਹੋ ਗਿਆ।
ਕੱਲ ਦਾ ਫਿਰ ਖਿੱਚਿਆ ਨਹੀਂ ਇਹਨੇ।
ਇਹ ਓਰੀਜਨਲ ਆ ਜਮਾ। ਕੱਲ ਇਹ ਖਿੱਚਿਆ ਗਿਆ ਨਹੀਂ, ਦੂਜੇ ਨੰਬਰ ਤੇ ਆਇਆ ਕੱਲ ਇਹ।
ਵੀਡੀਓ ਬਣਾਈ ਜਾਂਦਾ।
ਆਹ ਤਵੀਆਂ ਦਾ ਦੇਖ ਲੈ ਕਿਹੜੇ ਹਿਸਾਬ ਨਾਲ ਭਰੀਆਂ ਹੋਈਆਂ।
ਹੋਰ tractor ਕੀ ਕਰੇ ਉਰੇ? ਹਾਂ, ਮਿੱਟੀ ਬਾਹਲੀ ਗੰਦੀ ਹੋ ਰਹੀ ਹੈ, ਮਿੱਟੀ ਤਵੀ ਨਹੀਂ ਤੁਰਦੀਆਂ ਹੈਗੀ ਆ। ਫਾਰਮਾਂ ਹੀ ਕਰਦੇ ਆ। ਤਿੰਨ ਮਿੰਟ ਸੱਤ ਸਕਿੰਟ।
ਇਹਦਾ ਹੁਣੀ ਲੱਗ ਗਿਆ ਪਾਸੇ ਜਮਾ।
ਚੱਕਰ ਵਾਲੇ ਆ ਇਹਦੇ।
ਅੱਜ ਤਾਂ ਗੇੜਾ ਦਾ ਲਾਤਾ ਨੇ ਕੱਲ ਐ ਮਾਰੀ ਗਿਆ।
ਹੁਣ ਵਧੀਆ ਚੱਲਦਾ, ਹੁਣ ਬਣੀ ਆ ਗੱਲ।
ਮਿੱਟੀ ਤਾਂ ਦੇਖ, ਹਵਾ ਦੀ ਸੈਟਿੰਗ ਹੀ ਨਹੀਂ ਆਉਂਦੀ ਇਹਦੀ, ਵੱਧ ਘੱਟ ਹਵਾ। ਹਵਾ ਵੀ ਕੱਲਾਂ ਹੀ ਪਾਸੇ ਮਾਰੀ ਗਿਆ
ਹਾਂ,
ਪ੍ਰਿੰਸ ਲੋਕੇ ਜੇ ਕਿੱਥੇ ਬੈਠਾ ਓਏ?
ਫੇਰ
ਉੱਤੇ। ਅਰੇ ਵਧੀਆ ਵਿਊ ਆਉਂਦਾ।
ਟਰੈਕਟਰਾਂ ਦੀਆਂ ਵੀਡੀਓ ਬਣਾਈ ਜਾਂਦੇ ਨੇ।
ਕੱਲ ਵਧੀਆ, ਉਹ ਅੱਜ ਵਧੀਆ ਚੱਲਿਆ ਯਾਰ ਊਂ ਤਾਂ ਨਾ।
ਉਹ ਕਿਹੜਾ ਪਾਉਂਦੇ ਆ?
ਇਹਦਾ ਖਾਲੀ tractor ਮਸਾਂ ਤੁਰਦਾ ਇਹ ਚ।
ਜਿਹੜੀਆਂ ਉਹ ਟਾਲੀਆਂ ਨੇ
ਉਹ ਟਾਲੀਆਂ ਜੀਆਂ
ਛੋਟੀਆਂ, ਉਹਨਾਂ ਦੇ ਵਿਚਾਲੇ ਆ।
ਹੁਣ ਆ ਗਿਆ ਓਰੀਜਨਲ ਨੋਵੋ ਬਿਨਾ ਮੋਡੀਫਿਕੇਸ਼ਨ ਦੇ।
ਕਹੀ ਨਾਲ ਕਰਦੀ ਤੇਰਾ
ਹੁਣ ਗੁਰਜੀਤ ਵਾਲੇ ਲੈਂਦਾ, ਉਹਨਾਂ ਵੀ ਵੇਚਦੇ ਆ।
ਇਹ ਵੀ ਬਲੌਗਰ ਆ।
ਇਹ ਸਤਵੰਜਾ ਹਾਰਸ ਪਾਵਰ ਦਾ ਨੈਚੁਰਲੀ, ਉਹ ਪੰਜਾਹ ਦਾ ਆਉਂਦਾ ਸੀ ਤੇ ਉਹ ਮੋਡੀਫਾਈ ਕਰਕੇ ਹੋਊਗਾ ਪਚੱਤਰ ਦੇ ਨੇੜੇ ਹੋਇਆ। ਕੰਡਾ ਵੱਜਿਆ ਹੋਇਆ। ਆਏ ਹਾਏ, ਬਾਜ ਵਾਲੀ ਘੈਂਟ ਆ ਯਾਰ ਇਹਦੀ ਨਾ।
ਮੈਂ ਚੜਾ ਲਾ ਦੇਖੀ ਇਹਦੇ। ਬਸ ਓਏ,
ਨਾ ਨਾ ਓਏ, ਗੁੱਸਾ ਕਰੂਗਾ ਅਗਲਾ।
ਤੂੰ ਤਾਂ ਸੇਫ ਆ।
ਇਹਦੇ ਚੱਲੇ ਵਾਲੇ ਆ tractor. ਨਵਾਂ ਬਣਾਉਣਾ ਸੀ ਅੱਜ, ਨਵਾਂ ਨਵੀਂ ਜਗ੍ਹਾ ਬਣਾਉਣੀ ਸੀ ਇੱਥੇ ਤਾਂ। ਕੱਲ ਬਾਹਲੇ ਵਾਰੀ ਚੱਲ ਗਿਆ।
ਤੇਰਾ ਲੱਗ ਲੱਗੇ ਗਰਮ ਹੋ ਗਿਆ। ਹਾਂ ਓਏ ਲੱਗਿਆ ਸੱਤ ਕਰ ਲੱਗਦਾ ਗਰਮ ਹੋ ਗਿਆ।
ਸਖਰਾਜ ਨਵੀਂ ਬਣਾਉਣੀ ਸੀ ਯਾਰ ਜਗ੍ਹਾ, ਉੱਤੋਂ ਦੀ ਬਣਾਉਣੀ ਸੀ ਅੱਡ। ਇਹਦਾ tractor ਕੀ ਕਰੇ ਯਾਰ, ਇਹ ਚ ਬੰਦੇ ਤੋਂ ਤੁਰਿਆ ਨਹੀਂ ਜਾਂਦਾ।
ਓਏ ਕੱਲ ਕਿੰਨਾ ਟਾਈਮ ਸੀ ਜੱਗੇ ਉਹ ਸਾਲਾ?
ਲਾਸਟ ਕੇ ਪਹਿਲੇ ਮੈਚ ਚ ਇੱਕ ਅਠਾਈ ਹੋਈ ਸੀ। ਸਖਰਾਜ ਐ ਤਾਂ ਨੋਨੀ ਵਾਲੇ ਇੱਕ ਪਤਾ ਨਹੀਂ ਗਿਆਰਾਂ ਚਲਾਇਆ ਸੀ ਕੱਲ,
ਕਿੰਨੇ ਚਲਾ
ਅੱਜ ਤਾਂ ਤਿੰਨ ਮਿੰਟਾਂ ਤੋਂ ਉੱਤੇ ਲੈ ਗਿਆ,
ਪਹਿਲਾਂ
ਲੇਟ ਲੈ ਗਿਆ।
ਲੇਟ ਹੋ ਗਿਆ ਪਹਿਲਾਂ ਨਾਲੋਂ।
ਇਹਨਾਂ 'ਚ ਪਾਣੀ ਪਾਇਆ ਹੋਇਆ, ਉਹ ਖਾਲੀ ਆ।
ਮੈਂ ਨਹੀਂ ਪਾਇਆ ਹਾਂ, ਪਾਇਆ ਤਾਂ ਨਹੀਂ
ਅੱਜ ਨਹੀਂ ਲਿਆਂਦਾ।
ਜਾਂਦਾ ਨਹੀਂ ਇਹ ਭਲਾ ਲਿਆ।
ਇਹਦਾ ਟਾਈਮ ਨਹੀਂ ਨੋਟ ਕੀਤਾ ਮੈਨੂੰ ਲੱਗਦਾ। ਦੁਬਾਰੇ ਲਾਉਂਦਾ ਨੋਵੋ ਵਾਲਾ, ਜੱਗੇ ਬੌਸ ਤੋਂ ਮੋਡੀਫਾਈ ਆ, ਪਾੜ ਜੂ ਪਾੜ ਜੂ ਕਰਦਾ। ਆਹ ਕਿਹੜਾ ਲਾ ਲਿਆ ਨੇ? ਪੰਜਵਾਂ ਮੀਡੀਅਮ ਆ।
ਇਹ ਲੰਮੀ ਬਣਾਓ ਨਾ ਉੱਤੋਂ ਦੀ, ਐ ਭੈਣ ਦਾ ਲੰਮਾ ਹੋ ਜੇ ਨਾਲੇ ਕਿਹੜਾ ਹੈ ਸੰਦੀਪ ਵੀ ਐ ਲੰਮੀ ਬਣਾਓ ਨਾਲੇ ਲੰਮਾ ਹੋ ਜੇ ਕਿਹੜਾ।
ਖਾਲ ਹੀ ਬਣਾਤਾ ਨਾ ਉਹ ਵਿਕਰ ਇੱਧਰ ਦਾ, ਖਾਲ ਹੀ ਬਣਾਤਾ।
ਹੁਣ ਤਾਂ ਉਹ ਉਹਨਾਂ ਦੇ ਬਾਣ ਚੋਂ ਪਾਣੀ ਕੱਢਣਾ ਹੋਵੇ, ਭੱਜਿਆ ਆਊ ਪਾਣੀ।
ਹੂੰ ਕੌਣ? ਜਦੋਂ ਸਟਾਰਟ ਹੋਇਆ ਉਹ ਟਾਈਮ ਨੋਟ ਕਰ ਲਿਓ ਤੇ ਜਦੋਂ ਉਰੇ ਪਹੁੰਚੂਗਾ ਉਹ ਨੋਟ ਕਰ ਲਿਓ, ਤੁਹਾਨੂੰ ਪਤਾ ਲੱਗ ਜੂ ਕਿੰਨੇ ਟਾਈਮ 'ਚ ਚਲਾਇਆ ਉਹਨੇ ਗੇੜਾ। ਤਵੀਆਂ ਤੇ ਚਲ ਗਿਆ ਤੀ ਜਮਾ, ਤਵੀਆਂ ਤੇ ਚਿਲਕਣ ਲਾਤੀਆਂ।